ਮੋਟਾ ਕੁੜੀ ਨੂੰ ਸਮਝਾ ਦੇ, ਘੰਟਾ ਹੋ ਗਿਆ ਸ਼ੀਸ਼ੇ ਮੂਹਰੇ ਖੜੀ ਨੂੰ, ਟਸਨੇ ਪਸਨੇ ਕਰੀ ਜਾਂਦੀ ਹੈ। ਕਦੇ ਬੁੱਲਾਂ ਜਿਹਾਂ ਤੇ ਕੁਛ ਲਾ ਲੈਂਦੀ ਹੈ, ਮੈਨੂੰ ਤਾਂ ਪਤਾ ਨਹੀਂ, ਕਦੇ ਮੂੰਹ ਜੇ ਤੇ ਕਰੀਮ ਜੀ ਲਾ ਲੈਂਦੀ ਹੈ ਕੋਈ, ਕਦੇ ਕੁਛ ਕਰਦੀ ਹੈ, ਕਦੇ ਕੁਛ।
ਮੰਮੀ, ਇੱਕ ਤਾਂ ਉਹਨੇ ਸਿਰ ਵਾਹਿਆ, ਮੈਂ ਕੋਲ ਹੀ ਬੈਠੀ ਆ, ਮੈਂ ਕਿਹੜਾ ਦੂਰ ਆ। ਇੱਕ ਉਹਦੇ ਬੁੱਲ ਫਟੇ ਪਏ, ਉਹਨੇ ਲਿਪ ਗਲੋਸ ਲਾਈ ਆ, ਹੋਰ ਉਹਨੇ ਕੀ ਕਰਿਆ? ਤੁਸੀਂ ਤਾਂ ਕੁੜੀ ਨੂੰ ਦੇਖ ਨਹੀਂ ਹੰਗਦੇ।
ਕੱਲਾ ਮਾਂ ਬਣਨਾ ਸੌਖਾ ਹੈਗਾ, ਕੁੜੀ ਕੰਨੀ ਧਿਆਨ ਵੀ ਦੇ।
ਕੁੜੀ ਕੰਨੀ ਮੇਰਾ ਧਿਆਨ ਹੀ ਹੈ ਮੰਮੀ, ਕੁੜੀ ਦੇ ਕੀ ਹੈ? ਕੁੜੀ ਨੇ ਕੁਝ ਵੀ ਨਹੀਂ ਕਰਿਆ, ਕੱਲਾ ਸਿਰ ਵਾਹਿਆ ਉਹਨੇ, ਸਿਰ ਨਹਾ ਕੇ ਹਟੀ ਸੀ। ਤੁਸੀਂ ਤਾਂ ਮੰਮੀ ਕੁੜੀ ਨੂੰ ਬਰਦਾਸ਼ਤ ਨਹੀਂ ਕਰਦੇ, ਜਦੋਂ ਦੀ ਹੋਈ ਹੈ ਬਸ ਕਦੇ ਕੁਛ ਕਦੇ ਕੁਛ ਐਂ ਕਰਦੇ ਰਹਿੰਦੇ ਹੋਗੇ।
ਮੰਮਾ, ਦਾਦੀ ਦਾ ਤਾਂ ਰੋਜ਼ ਦਾ ਕੰਮ ਹੋ ਗਿਆ।
ਰੋਜ਼ ਦੇ ਕੰਮ ਹੈ ਪੁੱਤ, ਮੈਨੂੰ ਵੀ ਪਤਾਗਾ। ਆਪਦੇ ਪੋਤੇ ਵੇਲੇ ਨੀ ਦਾਦੀ ਬੋਲਦੀ, ਤੇਰੇ ਵੇਲੇ ਦਾਦੀ ਹਾਂ ਹੀ ਕਰਦੀ।
ਉਹ ਤਾਂ ਮੁੰਡਾ ਹੈਗਾ, ਉਹਦਾ ਕੀ ਹੈ, ਉਹ ਤਾਂ ਭਾਵੇਂ ਜਿੱਥੇ ਮਰਜ਼ੀ ਤੁਰਿਆ ਫਿਰੇ। ਮੁੰਡਾ।
ਮੁੰਡਾ ਕਾ ਮੰਮੀ, ਕੁੜੀਆਂ ਦੇ ਕਿਹੜਾ ਫਿਰ ਗਾਲ ਗੂਠਾ ਦੇਣਾ?
ਨਹੀਂ ਪੁੱਤ, ਕੁੜੀਆਂ ਨੂੰ ਤਾਂ ਸੌ ਸੋਚਣਾ ਪੈਂਦਾ ਹੈ।
ਐਂ ਕਰ ਪੁੱਤ, ਤੂੰ ਜਾ ਆਪਦੀ ਸਹੇਲੀ ਨਾਲ ਬਾਜ਼ਾਰ ਜਾ।
ਠੀਕ ਆ ਮੰਮਾ।
ਕੁੜੀਏ, ਸਲਵਾਰ ਸੂਟ ਪਾ ਕੇ ਜਾ, ਬਾਗੀ ਝੁੱਗੀ ਜੀ ਪਾ ਕੇ।
ਉਰੇ ਬਹਿ ਜਾ ਪੁੱਤ, ਬਹਿ ਜਾ। ਮੰਮੀ, ਮੈਨੂੰ ਐਂ ਦੱਸੋ, ਲੋਅਰ ਸੂਟ 'ਚ ਕੀ ਬੁਰਾਈ ਹੈ? ਇਹ ਕਿਹੜਾ ਛੋਟੇ ਕੱਪੜੇ ਨੇ?
ਪੁੱਤ, ਸਿਰ ਤੇ ਚੁੰਨੀ ਲੈ ਕੇ ਸੂਟ ਸਲਵਾਰ ਪਾ ਕੇ ਜਾਂਦੀਆਂ ਹੁੰਦੀਆਂ ਕੁੜੀਆਂ। ਸਾਡੇ ਟਾਈਮ 'ਚ ਤਾਂ ਮਾੜਾ ਜਿਹਾ ਹੱਥ ਵੀ ਨਹੀਂ ਨੰਗਾ ਰੱਖਦੀਆਂ ਸੀ, ਹੁਣ ਤਾਂ ਕੁੜੀਆਂ ਕੱਪੜੇ ਤਾਂ ਦੇਖ ਲੈ ਕਿਹੋ ਜਿਹੇ ਪਾਉਂਦੀਆਂ, ਢੰਗ ਦੇ ਨਹੀਂ ਪਾਉਂਦੀਆਂ।
ਮੰਮੀ, ਕੁੜੀਆਂ ਪਾਉਂਦੀਆਂ ਨੇ, ਇਹਦੇ ਤਾਂ ਪੂਰਾ ਸੂਟ ਪਾਇਆ ਹੋਇਆ, ਕਿਸੇ ਪਾਸਿਓਂ ਆਏ ਨਹੀਂ।
ਉਹ ਤਾਂ ਅੱਧੀਆਂ ਬਾਹਾਂ ਦਾ ਸੂਟ ਪਾਇਆਗਾ, ਪੂਰੀ ਬਾਂਹ ਢੱਕੀ ਹੋਵੇ, ਕੁੜੀ ਸੋਹਣੀ ਲੱਗੇ, ਸਿਰ ਤੇ ਚੁੰਨੀ ਲੈਤੀ ਹੋਵੇ, ਸਲਵਾਰ ਸੂਟ ਪਾਇਆ ਹੋਵੇ।
ਕੋਈ ਨਾ ਪੁੱਤ, ਸਲਵਾਰ ਸੂਟ ਪਾ ਕੇ ਵਗ ਜੀ। ਚੰਗਾ ਪੁੱਤ, ਆਹ ਲੋਅਰ ਟੀ-ਸ਼ਰਟ ਲਾ ਜਾ, ਸਲਵਾਰ ਸੂਟ ਪਾ ਕੇ ਜਾ ਆਈ।
ਠੀਕ ਹੈ।
ਫਿਰ ਤੈਨੂੰ ਪਤਾ ਦਾਦੀ ਤਾਂ ਮੇਰੇ ਨਾਲ ਸਾਰਾ ਦਿਨ ਲੜੀ ਜਾ। ਠੀਕ ਹੈ?
ਠੀਕ ਹੈ ਮੰਮਾ।
ਕੋਈ ਨਾ, ਸੂਟ ਬਦਲ ਲੈ ਪੁੱਤ, ਫੇਰ ਵਗ ਜੀ।
ਦਾਦੀ, ਮੇਰੀ ਟਿਊਸ਼ਨ ਦੀ ਫੀਸ ਦੇ ਦਿਓ।
ਪੁੱਤ, ਮੈਂ ਤਾਂ ਨਾ ਆਪਰੇਸ਼ਨ ਕਰਾ ਕੇ ਹਟੀ ਆ, ਸਾਰੇ ਪੈਸੇ ਮੇਰੇ ਆਪਰੇਸ਼ਨ ਤੇ ਲੱਗ ਗਏ, ਤੇ ਤੁਸੀਂ ਘਰੇ ਆਪਣੇ ਆਪ ਪੜ੍ਹ ਲਿਆ ਕਰੋ ਬੇਟਾ।
ਦਾਦੀ, ਹੁਣ ਤੁਸੀਂ ਐਂ ਹੀ ਕਰਦੇ ਹੋਗੇ।
ਤੇਰੀ ਮੰਮਾ ਤੋਂ ਪੜ੍ਹ ਲਿਆ ਕਰ ਪੁੱਤ, ਘਰੇ ਪੜ੍ਹ ਲਿਆ ਕਰ। ਤੇ ਆ ਤੇਰੀ ਮੰਮਾ ਫਿਰ ਤੈਨੂੰ ਕਿੱਥੋਂ ਪੜ੍ਹਾ ਦੂਗੀ? ਰੀਲਾਂ ਤਾਂ ਉਹ ਸਾਂਭਦੀਆਂ ਨੇ, ਰੀਲਾਂ ਤਾਂ ਮੈਂ ਸਾਂਭਦੀ ਹਾਂ, ਕਿਵੇਂ ਖਲਿਆਰਾ ਪਾ ਕੇ ਰੱਖਦੀ ਹੈਗੀ।
ਤੁਸੀਂ ਵੀਰੇ ਵੀਰੇ ਨੂੰ ਤਾਂ ਮਿੰਟ 'ਚ ਦੇ ਦਿੰਦੇ ਹੋ ਪੈਸੇ।
ਪੁੱਤ, ਉਹ ਤਾਂ ਮੁੰਡਾ ਹੈ, ਉਹ ਤਾਂ ਮੁੰਡਾ ਹੈ, ਕੁੜੀ ਤੇ ਮੁੰਡੇ 'ਚ ਫਰਕ ਹੁੰਦਾ ਗਾ। ਉਹਦਾ ਕੀ ਹੈ, ਉਹ ਤਾਂ ਜਵਾਕ ਹੈ, ਮੇਰੇ ਪੁੱਤ ਹੈਗਾ।
ਮੈਂ ਵੀ ਤਾਂ ਤੁਹਾਡੀ ਪੋਤੀ ਆ।
ਨਾ ਪੁੱਤ, ਤੂੰ ਤਾਂ ਬਗਾਨੇ ਘਰੇ ਚਲੀ ਜਾਣੀ, ਮੇਰੇ ਪੋਤਾ ਤਾਂ ਮੇਰੇ ਕੋਲੇ ਰਹੂ, ਮੇਰੀ ਸੇਵਾ ਕਰੂਗਾ।
ਮੰਮਾ, ਮੇਰੀ ਗੱਲ ਸੁਣਿਓ।
ਹਾਂ ਪੁੱਤ।
ਕਿ ਦਾਦੀ ਨੇ ਹੁਣ ਟਿਊਸ਼ਨ ਦੀ ਫੀਸ ਵੀ ਨਹੀਂ ਦਿੱਤੀ ਤੇ ਨਾਲ ਮੇਰੀ ਫਰੈਂਡਾਂ ਨਾਲ ਬਾਜ਼ਾਰ ਵੀ ਨਹੀਂ ਜਾਣ ਦਿੱਤਾ।
ਟਿਊਸ਼ਨ ਦੀ ਫੀਸ ਨੂੰ ਕੀ ਕਹਿੰਦੇ ਪੁੱਤ?
ਕਹਿੰਦੇ ਕਿ ਮੇਰੇ ਕੋਲ ਹੈ ਨਹੀਂ।
ਕਹਿੰਦੇ ਹੈ ਨਹੀਂ?
ਹਾਂਜੀ।
ਤੇ ਕੋਈ ਨਾ ਪੁੱਤ, ਫੇਰ ਦਾਦੀ ਤਾਂ ਹੀ ਕਰਦੀ ਹੈ। ਚੱਲ ਮੈਂ ਕਿਸੇ ਪਾਸਿਓਂ ਹੀਲਾ ਕਰਦੀ ਆ, ਠੀਕ ਹੈ? ਮੈਂ ਆਪੇ ਦੇ ਦੂੰਗੀ, ਤੂੰ ਟਿਊਸ਼ਨ ਜਾ।
ਤੇ ਫਿਰ ਤੇ ਮੈਂ ਹੁਣ ਫਿਰ ਘਰੇ ਪੜਾਂ ਬਹਿ ਕੇ?
ਨਾ ਪੁੱਤ, ਘਰੇ ਪੜਨ ਦੀ ਕੀ ਲੋੜ ਹੈ? ਮੈਂ ਦੇਵਾਂਗੀ ਫੀਸ। ਦਾਦੀ ਐਂ ਕਰਦੀ ਹੈ ਪੁੱਤ, ਮੈਂ ਤਾਂ ਤੈਨੂੰ ਪੜਾਉਣਾ ਹੀ ਹੈ, ਮੈਂ ਥੋੜੀ ਹਟਾਉਂਗੀ। ਕੋਈ ਨਾ ਪੁੱਤ, ਤੂੰ ਤਿਆਰ ਹੋ ਕੇ ਵਗ ਜਾ ਟਿਊਸ਼ਨ।
ਠੀਕ ਆ।
ਮੈਂ ਮੇਰੀ ਗੱਲ ਸੁਣ ਪੁੱਤ, ਮੈਂ ਤੇਰੀ ਫੀਸ ਆਪੇ ਦੇਵਾਂਗੀ, ਠੀਕ ਹੈ?
ਤੇ ਦਾਦੀ ਤਾਂ ਕਹਿੰਦੀ ਘਰੇ ਬਹਿ ਕੇ ਪੜ੍ਹ ਲੈ।
ਦਾਦੀ ਨੂੰ ਤਾਂ ਪਤਾ ਨਹੀਂ ਪੁੱਤ, ਦਾਦੀ ਹੈਗੀ ਆ ਪੁਰਾਣੇ ਜ਼ਮਾਨੇ ਦੀ। ਦਾਦੀ ਨੂੰ ਆਏਂ ਆ ਵੀ ਕਿਤੇ ਮੁੰਡਿਆਂ ਦਾ ਬਾਹਲਾ ਕਰੀਦਾ ਹੁੰਦਾ, ਵੀ ਕੁੜੀਆਂ ਨੂੰ ਬਾਹਰ ਨਹੀਂ ਭੇਜੀਦਾ। ਦਾਦੀ ਦੇ ਪੁੱਤ ਖਿਆਲ ਪੁਰਾਣੇ ਨੇ। ਮੋਹ ਤਾਂ ਦਾਦੀ ਕਰਦੀ ਐ, ਉਹਨੂੰ ਆਏਂ ਆ ਵੀ ਕੁੜੀਆਂ ਨੂੰ ਬਾਹਰ ਨਹੀਂ ਕੱਢਣਾ ਚਾਹੀਦਾ, ਵੀ ਘਰੇ ਪੜ੍ਹ ਲੈ ਤੇ ਨਹੀਂ ਫਿਰ ਹਟ ਜੇ। ਮੈਂ ਆਪੇ ਫੀਸ ਦੇਊਂ ਪੁੱਤ, ਤੂੰ ਵਗ ਜਾ।
ਠੀਕ ਆ।
ਆਏਂ ਕਹਿ ਦੀ ਮੈਡਮ ਨੂੰ, ਕਹਿ ਦੇ ਮੇਰੇ ਮੰਮਾ ਆਉਣਗੇ।
ਠੀਕ ਆ।
ਠੀਕ ਹੈ, ਚੱਲ ਬਸ ਮੈਂ ਦੇ ਆਉਂਗੀ, ਤੂੰ ਵਗ ਜਾ।
ਦਾਦੀ, ਦਾਦੀ, ਮੈਨੂੰ ਪੈਸੇ ਦੇ ਦੇ, ਮੈਂ ਫੋਨ ਲੈ ਕੇ ਆਉਣਾ, ਮੈਂ ਗੇਮਾਂ ਖੇਡਿਆ ਕਰੂੰਗਾ।
ਲਿਆ ਪਰਸ ਫੜਾ ਪੁੱਤ। ਕਿਹਦੇ ਨਾਲ ਜਾਏਂਗਾ?
ਮੈਂ ਆਪਦੇ ਦੋਸਤਾਂ ਨਾਲ ਜਾਊਂਗਾ।
ਇਹਨੇ
ਮੰਮੀ, ਆ ਕੀ ਕਰੀ ਜਾਂਦੇ ਹੋ?
ਇਹਨੇ ਆਹ ਬਾਜ਼ਾਰ ਜਾਂਦਾ ਪੁੱਤ, ਵੀਡੀਓ ਆਹ ਗੇਮ ਲੈ ਕੇ ਆਉਂਦਾ, ਕਹਿੰਦਾ ਖੇਡਿਆ ਕਰੂੰ।
ਲੈ ਪੁੱਤ ਪਾਣੀ। ਨਹੀਂ, ਮੈਨੂੰ ਐਂ ਦੱਸੋ ਮੰਮੀ ਤੁਸੀਂ ਵੀ ਨਾ ਉਰੇ ਫੜਾ ਪੈਸੇ ਮੈਨੂੰ।
ਲੈ ਪੁੱਤ।
ਮੈਨੂੰ ਐਂ ਦੱਸੋ, ਜੱਕ ਦੇ ਨੇ ਨਾ ਚੱਕ ਕੇ ਪੈਸੇ ਦੇਤੇ ਤੇ ਗੇਮਾਂ ਖੇਡਣ ਵਾਸਤੇ ਜੰਮਿਆ ਇਹ?
ਕੋਈ ਨਹੀਂ, ਨਿਆਣਾ ਕੁੜੇ ਪੁੱਤ।
ਨਹੀਂ, ਨਿਆਣਾ ਤਾਂ ਹੈਗਾ, ਉਹਨੂੰ ਤਾਂ ਟਿਊਸ਼ਨ ਦੀ ਫੀਸ ਤੁਸੀਂ ਦਿੱਤੀ ਨਾ, ਇਹਨੂੰ ਤੁਸੀਂ ਜੱਕ ਦੇ ਨੇ ਪੈਸੇ ਦੇਤੇ। ਇਹ ਗੇਮਾਂ ਖੇਡ ਕੇ ਪੜੂਗਾ ਕਿਵੇਂ? ਆਪ ਅਕਲ ਨੂੰ ਹੱਥ ਮਾਰਿਆ ਕਰੋ, ਤੁਸੀਂ ਵੱਡੇ ਹੋ, ਸਿਆਣੇ ਹੋਗੇ, ਐਡੀ ਉਮਰ ਹੋ ਗਈ ਹੁਣ। ਇੱਕ ਬਸ ਪੋਤਾ ਪੋਤਾ ਕਹਿ ਕੇ ਤੁਸੀਂ ਹਾਂ ਕਹਿ ਦਿੰਦੇ ਹੋਗੇ। ਉਹਨੂੰ ਤਾਂ ਤੁਸੀਂ ਕਹਤਾ ਵੀ ਘਰੇ ਪੜ੍ਹ ਲਿਆ ਕਰ, ਵੀ ਫੀਸ ਨੂੰ ਪੈਸੇ ਨਹੀਂ, ਮੈਂ ਨਿਗਾਹ ਕਰਾ ਕੇ ਹਟੀ ਐ, ਤੇ ਇਹਨੂੰ ਤੁਸੀਂ ਜਰਕਦੀ ਨੇ ਪੈਸੇ ਦੇਤੇ। ਇਹਦੀ ਪੱਟੀ ਮੇਸ ਨਹੀਂ ਉਹ ਫੋਨ ਫੋਨ ਲੈ ਕੇ ਗੇਮਾਂ ਖੇਡ ਖੇਡ ਇਹਦੀ ਨਿਗਾਹ ਨਹੀਂ ਘਟੂਗੀ?
ਤੂੰ ਤਾਂ ਉਹਦਾ ਬਾਹਲਾ ਕਰਦੀ ਆ ਜਸ਼ਨ ਕੁੜੀ ਦਾ, ਮੇਰਾ ਪੋਤਾ ਹੈ, ਮੁੰਡਾ ਮੇਰਾ, ਮੇਰੀ ਸੇਵਾ ਕਰੂ ਕੁੜੇ ਮੇਰਾ ਪੋਤਾ ਵੱਡਾ ਹੋ ਕੇ ਉਹ ਵਿਆਹ ਕੇ ਬਗਾਨੇ ਘਰੇ ਵਗ ਜੂਗੀ।
ਸੇਵਾ ਤਾਂ ਫੇਰ ਹੀ ਕਰੂਗਾ ਜੇ ਕਿਸੇ ਕਿੱਤੇ ਲੱਗੂਗਾ। ਜਦੋਂ ਹੁਣ ਪੱਟਿਆ ਗਿਆ ਫੋਨਾਂ ਫੋਨ ਦੇਖ ਦੇਖ ਕੇ ਤੇ ਨਿਗਾਹ ਘਟ ਗਈ, ਪੜ੍ਹਨੋਂ ਹਟ ਗਿਆ, ਫੇਰ ਕੀ ਕਰੋਗੇ?
ਸਾਰੇ ਜਵਾਕ ਲਈ ਫਿਰਦੇ ਆ, ਇਹ ਲੈ ਲੂਗਾ ਤਾਂ ਕਿੱਡੀ ਕੁ ਗੱਲ ਆ ਭਾਈ।
ਲਈ ਫਿਰਦੇ ਨੇ, ਚੱਕ ਦੇ ਦੇ ਕਰਦੇ ਪੱਟੀ ਮੇਸੇ ਦੀ। ਕੁੜੀ ਦੇ ਮਗਰ ਪਈ ਰਹੂਗੀ, ਇਹਨੂੰ ਜਦੋਂ ਦੇਖੋ ਚਮਲਾਈ ਜਾਣਗੇ, ਚਮਲਾਈ ਜਾਣਗੇ, ਰੋਜ਼ ਲਾਂਭੇ ਆਉਂਦੇ ਨੇ ਇਹਦੇ।
ਬੋਝ ਕੇ ਲਈ ਚੰਗਾ, ਉਹਨੂੰ ਦੱਸੀ ਨਾ ਤੇਰੀ ਮਾਂ ਨੂੰ, ਫਿਰ ਮੇਰੇ ਨਾਲ ਲੜ ਪੂਗੀ ਤੇਰੀ ਮੰਮੀ, ਕਲੇਸ਼ ਪੈ ਜੂ, ਮੇਰੀ ਗੁੱਤ ਨਹੀਂ ਪੱਟ ਦੂ, ਕਹਿੰਦੇ ਮੈਨੂੰ ਤਾਂ ਦਿੱਤੇ ਨਹੀਂ। ਬੋਝ ਕੇ ਲੈ ਆਈ ਜਾ, ਵਗ ਜਾ, ਉਹਨੂੰ ਦੱਸੀ ਨਾ। ਮੈਂ ਦੇਖ ਤੇਰੇ ਵਿਆਹ ਤੇ ਵੀ ਲਾਉਂ ਪੁੱਤ, ਜੇ ਮੈਂ ਵੀਰੇ ਨੂੰ ਖਰਚਣ ਵਾਸਤੇ ਪੈਸੇ ਦਿੰਨੀ ਆ, ਫਿਰ ਮੈਂ ਤੇਰੇ ਵਿਆਹ ਵਾਸਤੇ ਵੀ ਇਕੱਠੇ ਕਰਦੀ ਆ। ਮੈਂ ਫਰਕ ਨਹੀਂ ਕਰਦੀ ਪੁੱਤ, ਓਨਾ ਹੀ ਮੈਂ ਤੈਨੂੰ ਪਿਆਰ ਕਰਦੀ ਆ, ਓਨਾ ਹੀ ਵੀਰੇ ਨੂੰ ਕਰਦੀ ਆ।
ਫਿਰ ਤੁਸੀਂ ਮੇਰੀ ਟਿਊਸ਼ਨ ਦੀ ਫੀਸ ਵੀ ਨਹੀਂ ਦਿੱਤੀ ਹੈਗੀ, ਮੰਮਾ ਨੂੰ ਕਹਿ ਤਾ ਤੁਸੀਂ।
ਉਹ ਤਾਂ ਮੈਂ ਐਂ ਕਹਤਾ ਪੁੱਤ, ਤੇਰੀ ਮੰਮਾ ਪੜ੍ਹੀ ਲਿਖੀ ਆ, ਘਰੇ ਪੜ੍ਹਾ ਦੂਗੀ। ਉਹੀ ਜਿਹੜੇ ਆਪਾਂ ਟਿਊਸ਼ਨ ਵਾਲੇ ਨੂੰ ਪੈਸੇ ਦੇਵਾਂਗੇ, ਤੇਰੇ ਵਿਆਹ ਵਾਸਤੇ ਜੋੜਦੀ ਆ ਪੁੱਤ ਮੈਂ।
ਦਾਦੀ, ਹੁਣ ਦਾ ਸਿਲੇਬਸ ਕੋਈ ਹੋਰ ਹੈਗਾ ਤੇ ਮੰਮਾ ਹੋਰਾਂ ਦੇ ਟਾਈਮ ਦਾ ਪੁਰਾਣਾ ਸੀਗਾ। ਹੁਣ ਤੁਸੀਂ ਕਹਿੰਦੇ ਆ ਕਿ ਵੀਰੇ ਵਾਲੇ ਵੀ ਤਾਂ ਤੁਸੀਂ ਪੈਸੇ ਦਿੱਤੇ ਹੈਗੇ ਟਿਊਸ਼ਨ ਦੇ।
ਕੋਈ ਨੀ ਪੁੱਤ, ਚੰਗਾ ਮੇਰੀ ਪੈਨਸ਼ਨ ਆ ਜਾਂਦੇ ਤੇ ਟਿਊਸ਼ਨ ਵਾਸਤੇ ਮੈਂ ਪੈਸੇ ਦੇ ਦੂੰ ਲੱਗ ਜੀ, ਚੰਗਾ? ਜਿੰਨਾ ਚਿਰ ਮੇਰੀ ਪੈਨਸ਼ਨ ਨਹੀਂ ਆਉਂਦੀ, ਉਨਾ ਚਿਰ ਤੂੰ ਘਰੇ ਪੜ੍ਹ ਲੈ।
ਪੰਜ ਦਿਨ ਤੇ ਮੇਰੇ ਪੇਪਰਾਂ 'ਚ ਰਹਿ ਗਏ, ਹੁਣ ਮੇਰੇ ਪੇਪਰ ਹੋ ਜਾਣਗੇ।
ਕੋਈ ਨੀ ਪੁੱਤ, ਫਿਰ ਗਾਹਾਂ ਵੀ ਤੇਰੀ ਐਡਮਿਸ਼ਨ ਕਰਾਉਣੀ ਐ, ਤੈਨੂੰ ਪੜ੍ਹਾਉਂ ਲਿਖਾਉਂਗੀ ਐ ਤਾਂ ਕੋਈ ਪਤਾ ਨਹੀਂ ਤੈਨੂੰ ਕੋਈ ਜੌਬ ਮਿਲ ਜੇ, ਤੇਰੇ ਵਿਆਹ ਤੇ ਵੀ ਵਾਹਵਾ ਪੈਸੇ ਲਾਉਂਗੀ ਪੁੱਤ ਮੈਂ ਮੈਂ ਫਰਕ ਨਹੀਂ ਕਰਦੀ। ਮੈਂ ਮਰ ਜਾ, ਬੰਦ ਕਰ ਕੁੜੇ, ਫਿਲਮ ਦੇਖੀ ਜਾਂਦੀ ਹੈਗੀ, ਕਿੰਨੀ ਖੁਸ਼ ਹੋਈ ਬੈਠੀ ਹੈਗੀ। ਤੇਰੀ ਮਾਂ ਦੀ ਤਾਂ ਸੁਰਤ ਨਹੀਂ ਹੈਗੀ ਤੇਰੇ ਕੰਨੀ। ਜਸ਼ਨ, ਉਰੇ ਆ ਮੇਰੇ ਕੋਲੇ।
ਹਾਂਜੀ। ਆਉਣੀ ਐ।
ਆ ਕੁੜੀ ਮੌਜਾਂ ਨਾਲ ਫਿਲਮ ਦੇਖੀ ਜਾਂਦੀ ਹੈ, ਤੇਰੀ ਸੁਰਤ ਕਿੱਥੇ ਹੈ?
ਹਾਂਜੀ ਮੰਮੀ।
ਖੁਸ਼ ਹੋਈ ਜਾਂਦੀ ਹੈ, ਦੇਖ ਦੇਖ ਕੇ ਹੱਸੀ ਜਾਂਦੀ ਹੈ।
ਨਾ ਮੰਮੀ, ਫੇਰ ਕੀ ਹੋ ਗਿਆ? ਚੱਲ ਫੇਰ ਕੀ ਹੋ ਗਿਆ ਜੇ ਫਿਲਮ ਦੇਖਣ ਲੱਗੀ? ਘਰੇ ਹੀ ਬੈਠੀ ਐ, ਬਾਹਰ ਤਾਂ ਨਹੀਂ ਗਈ ਕਿਤੇ।
ਕੁੜੀਆਂ ਪੁੱਤ ਫਿਲਮਾਂ ਨਹੀਂ ਦੇਖਦੀਆਂ ਹੁੰਦੀਆਂ, ਕੀ ਪਤਾ ਇਹ ਕਿਹੋ ਜਿਹੀ ਫਿਲਮ ਹੈ, ਚੰਗੀ ਹੈ ਕਿ ਮਾੜੀ ਹੈ।
ਮੰਮੀ, ਪੰਜਾਬੀ ਫਿਲਮ ਹੈ। ਫਿਲਮਾਂ ਦੇ ਵਿੱਚ ਵੀ ਐਂਡ ਤੇ ਸਾਰਾ ਕੁਝ ਐਂ ਦਿਖਾਉਂਦੇ ਨੇ ਵੀ ਮਾੜੇ ਕੰਮਾਂ ਦਾ ਨਤੀਜਾ ਮਾੜਾ ਹੁੰਦਾ ਹੈ। ਨਾਟਕ ਹੋਣ, ਫਿਲਮਾਂ ਹੋਣ, ਉਹ 'ਚ ਜਿਹੜਾ ਰਿਜ਼ਲਟ ਹੁੰਦਾ ਉਹ ਸਹੀ ਹੁੰਦਾ ਹੈ, ਜੇ ਕੋਈ ਸਮਝੇ ਤਾਂ। ਜੇ ਸਾਰੀ ਫਿਲਮ ਦੇਖੂਗੀ ਤਾਂ ਪਤਾ ਲੱਗੂਗਾ ਵੀ ਉਹਨਾਂ ਨੇ ਕੀ ਦਿਖਾਉਣਾ ਚਾਹੁੰਦੇ ਆ ਉਹ। ਕਿਸੇ ਫਿਲਮ 'ਚ, ਕਿਸੇ ਨਾਟਕ 'ਚ ਕੋਈ ਮਾੜਾ ਮੈਸੇਜ ਨਹੀਂ ਹੁੰਦਾ ਮੰਮੀ, ਪੰਜਾਬੀ ਫਿਲਮ ਹੈ ਉਹ।
ਚੱਲ ਭਾਈ, ਆਪਦੀ ਮਰਜ਼ੀ ਕਰਦੀ ਮਾਮਾ ਧੀਆਂ, ਮੇਰੀ ਕੌਣ ਗਿਣਦਾ।
ਆਏ ਨਾ ਕਰਿਆ ਕਰੋ ਤੁਸੀਂ, ਕੋਲੇ ਬਹਿ ਕੇ ਦੇਖ ਲਓ ਵੀ ਉਹ ਮਾੜੀ ਚੰਗੀ ਤਾਂ ਨਹੀਂ ਉਹ 'ਚ ਕੁਛ। ਤੁਸੀਂ ਤਾਂ ਕੁੜੀ ਦੇ ਮਗਰ ਹੀ ਪੈ ਗਏ, ਬਾਹਰ ਨਹੀਂ ਕਿਤੇ ਜਾਣ ਦੇਣਾ, ਟਿਊਸ਼ਨਾਂ ਤੇ ਨਹੀਂ ਜਾਣਾ, ਕਿਤੇ ਬਾਜ਼ਾਰ ਨਹੀਂ ਜਾਣਾ, ਆਹ ਕੱਪੜਾ ਨਹੀਂ ਪਾਉਣਾ। ਤੁਸੀਂ ਤਾਂ ਇਹਦੇ ਮਗਰ ਹੀ ਪੈ ਗਏ ਜਵਾਕੜੀ ਦੇ। ਅੱਜ ਕੱਲ੍ਹ ਦਾ ਟਾਈਮ ਤਾਂ ਮੰਮੀ ਪੁੱਤਾਂ ਧੀਆਂ ਨੂੰ ਬਰਾਬਰੀ ਦੇਣ ਵਾਲਾ ਟਾਈਮ ਹੈ, ਹੁਣ ਨਹੀਂ ਫਰਕ ਧੀਆਂ ਪੁੱਤਾਂ 'ਚ।
ਸਾਨੂੰ ਤਾਂ ਕੋਈ ਦੇਖਣ ਨਹੀਂ ਦਿੰਦਾ ਸੀ।
ਸੋਨੂੰ ਨੀ ਦੇਖਣ ਦਿੰਦਾ ਸੀ, ਤੁਹਾਡੇ ਵੇਲੇ ਰਿਵਾਜ ਹੋਰ ਸੀ।
ਸਾਡੇ ਤਾਂ ਮੈਂ ਵੀ ਮਾੜਾ ਜਿਹਾ ਬਹਿ ਜਾਂਦੇ ਤਾਂ ਮੇਰਾ ਮਾਮਾ ਟੈਲੀਵਿਜ਼ਨ ਬੰਦ ਹੀ ਕਰ ਦਿੰਦਾ ਸੀ ਵੀ ਤੁਸੀਂ ਦੇਖਣਾ ਨਹੀਂ।
ਚੱਲ ਉਦੋਂ ਰਿਵਾਜ ਨਹੀਂ ਸੀ ਮੰਮੀ, ਹੁਣ ਰਿਵਾਜ ਹੋਰ ਨੇ, ਉਹਨਾਂ ਵਾਲੀਆਂ ਗੱਲਾਂ ਨਹੀਂ ਪਹਿਲਾਂ ਵਾਲੀਆਂ। ਤੇ ਨਾਲੇ ਇੱਕ ਗੱਲ ਹੋਰ ਹੈ ਮੰਮੀ, ਹੁਣ ਤਾਂ ਲੋਕ ਚੰਦ ਤੇ ਪਹੁੰਚ ਗਏ, ਆਪਾਂ ਹਜੇ ਪਿਛਲੀਆਂ ਸੋਚਾਂ 'ਚ ਫਿਰਦੇ ਆਂ। ਬਾਹਰ ਨਿਕਲ ਕੇ ਦੇਖੋ ਵੀ ਕੁੜੀਆਂ ਕਿੱਡੇ ਵੱਡੇ ਵੱਡੇ ਅਫਸਰ ਬਣ ਗਈਆਂ, ਤੇ ਜੇ ਆਹੀ ਹਾਲ ਰਿਹਾ ਕੁੜੀ ਨੂੰ ਆਪਾਂ ਪੜ੍ਹਾ ਹੀ ਨਹੀਂ ਸਕਦੇ, ਆਈ ਨਹੀਂ ਪੜ੍ਹਾ ਸਕਦੇ। ਚੱਲ ਪੁੱਤ ਆ ਜਾ, ਕੰਮ ਕਰੀਏ, ਦਾਦੀ ਨੇ ਤਾਂ ਕਲੇਸ਼ ਹੀ ਪਾਉਣਾ ਹੁੰਦਾ, ਆ ਜਾ।
ਮੰਮੀ, ਅੱਜ ਤਾਂ ਆਪਣੀ ਗੁੜੀਆ ਦਾ ਰਿਜ਼ਲਟ ਹੈ ਹਨਾ, ਦੇਖੋ ਵਿਚਾਰੀ ਦਾ ਪਤਾ ਨਹੀਂ ਕਿਹੇ ਜਾਊਗਾ।
ਕੀ ਪਤਾ ਵਧੀਆ ਆ ਜੇ ਪੁੱਤ, ਵਧੀਆ ਹੀ ਆਊਗਾ।
ਉਹ ਆਏ ਆ ਮੰਮੀ, ਸਾਥ ਤਾਂ ਉਹਦਾ ਦਿੱਤਾ ਨਹੀਂ, ਘਰੀ ਪੜੀ ਹੈ, ਪਤਾ ਨਹੀਂ ਜਵਾਕੜੀ ਦੀ ਮਿਹਨਤ ਹੈ। ਪਰ ਉਹ ਆਏ ਆ ਵੀ ਵਿਚਾਰੀ ਦਾ ਧਿਆਨ ਪੜ੍ਹਾਈ 'ਚ ਵਧੀਆ ਵੀ ਆ ਸਕਦਾ, ਪਰ ਤੁਸੀਂ ਤਾਂ ਫੀਸ ਪਿੱਛੇ ਹਟਾ ਲਈ ਸੀ। ਦੇਖਦੀ ਆ ਚੱਲ ਕਿਸਮਤ ਹੈ ਵਿਚਾਰੀ ਦੀ। ਹੁਣ ਆਇਆ ਮੰਮੀ, ਤੁਸੀਂ ਤਾਂ ਫੀਸ ਦਿੱਤੀ ਨਹੀਂ, ਮੈਂ ਤਾਂ ਪੰਜ ਪੰਦਰਾਂ ਕੁ ਦਿਨਾਂ ਦੀ ਫੀਸ ਦਿੱਤੀ ਹਾਰ ਕੇ ਵੀ ਚੱਲ ਜਵਾਕੜੀ ਨੂੰ ਅੱਧਾ ਮਹੀਨਾ ਤਾਂ ਲਾ ਲੈਣ ਦੇ। ਚੱਲ ਦੇਖੋ ਕਿਸਮਤ ਹੈ ਕੀ ਹੈ, ਵਧੀਆ ਰਿਜ਼ਲਟ ਆ ਜੇ ਹਨਾ।
ਮੰਮਾ ਤੇ ਦਾਦੀ, ਦੇਖੋ ਮੈंने ਪਲੱਸ ਟੂ 'ਚ ਟੌਪ ਕੀਤਾ ਹੈਗਾ।
ਹਾਂ ਪੁੱਤ, ਵੈਰੀ ਗੁੱਡ। ਮੈਂ ਤਾਂ ਆਪ ਕਹੀ ਜਾਂਦੀ ਸੀ ਮੇਰੀ ਧੀ ਦਾ ਰਿਜ਼ਲਟ ਕਿਵੇਂ ਆਊ। ਸ਼ਾਬਾਸ਼ ਏ ਪੁੱਤ, ਐ ਨਾਂ ਰੋਸ਼ਨ ਕਰਦੀਆਂ ਨੇ ਧੀਆਂ ਤਾਂ।
ਆ ਕੀ ਹੈ ਕੁੜੇ, ਮੈਨੂੰ ਦਿਖਾਈ।
ਆ ਲੈ ਮੰਮੀ, ਦੇਖ ਲੈ, ਮੈਡਲ ਹੈ।
ਆਹ ਤਾਂ ਲੋਹੇ ਦਾ ਗੋਲ ਜਿਹਾ ਕੀ ਪਾਈ ਫਿਰਦੀ ਆ। ਆਹ ਰੀਬਨ ਇਹਨੂੰ ਗੁੱਤਾਂ 'ਚ ਪਾਉਣ ਨੂੰ ਦਿੱਤੇ ਆ। ਅੱਗੇ ਸਾਡੇ ਟਾਈਮ 'ਚ ਪਾਉਂਦੇ ਹੁੰਦੇ ਸੀ, ਆਹ ਗੁੱਤਾਂ ਕਰਦੀਆਂ ਹੁੰਦੀਆਂ ਸੀ। ਹੁਣ ਕੁੜੀਆਂ ਗੁੱਤਾਂ ਕਰਨੋਂ ਹਟ ਗਈਆਂ ਪੁੱਤ, ਪੋਨੀ ਜੀ ਪਾ ਲੈਂਦੀਆਂ ਨੇ, ਪੋਨੀ ਬਣਾਉਂਦੀਆਂ, ਫਿਰ ਇੱਕ ਰਬੜ ਜੀ ਚੜਾ ਲੈਂਦੀਆਂ। ਆਹ ਇਹਨੂੰ ਕੁੜੀ ਨੂੰ ਐ ਦਿੱਤਾ ਵੀ ਦੋ ਗੁੱਤਾਂ ਕਰਕੇ ਰੀਬਨ ਪਾ ਕੇ ਆ ਜਾ ਕਰੋ।
ਇਹ ਮੰਮੀ ਰੀਬਨ ਨਹੀਂ ਹੈਗੇ, ਆ ਇਹਨੂੰ ਰੀਬਨ ਸਮਝਦੇ ਹੋ ਤੁਸੀਂ, ਇਹ ਮੈਡਲ ਹੈ। ਇਹ ਜਿਹੜੇ ਬੱਚਿਆਂ ਨੂੰ ਇਨਾਮ ਵਜੋਂ ਮਿਲਦਾ ਹੁੰਦਾ, ਇਹ ਜਿਹੜੇ ਬੱਚੇ ਹੁਸ਼ਿਆਰ ਹੁੰਦੇ ਨੇ, ਜਿਹੜੇ ਬੱਚੇ ਗੇਮਾਂ 'ਚੋਂ ਜਿੱਤ ਕੇ ਆਉਂਦੇ ਨੇ, ਪੜ੍ਹਾਈ 'ਚੋਂ ਟੌਪ ਕਰਦੇ ਨੇ, ਇਹ ਉਹਨਾਂ ਨੂੰ ਦਿੰਦੇ ਨੇ, ਮੈਡਲ ਹੈ ਇਹ। ਇਹ ਰੀਬਨ ਨਹੀਂ।
ਸਾਨੂੰ ਤਾਂ ਰੀਬਨ ਲੱਗਦੇ ਆ, ਅਸੀਂ ਤਾਂ ਇਹ ਪਾ ਕੇ ਗੁੱਤਾਂ ਕਰਦੇ ਸੀ ਸਾਨੂੰ।
ਤੁਸੀਂ ਪਾਉਂਦੇ ਹੁੰਦੇ ਸੀ ਮੰਮੀ ਇਹ ਰੀਬਨ, ਇਹ ਰੀਬਨ ਨਹੀਂ, ਇਹ ਮੈਡਲ ਹੈ। ਨਾਲੇ ਮੰਮੀ ਤੇਰੇ ਭਾਜੀ ਤਾਂ ਇਹ ਰੀਬਨ ਹੀ ਹੈ। ਤੂੰ ਤੁਸੀਂ ਤਾਂ ਕਦੇ ਕੁੜੀ ਨੂੰ ਐਂ ਕਿਹਾ ਹੀ ਨਹੀਂ ਵੀ ਸਾ- ਮੇਰੀ ਪੋਤੀ ਵੀ ਵਿਚਾਰੀ ਇੰਨੀ ਮਿਹਨਤ ਕਰਦੀ ਆ, ਉਹ ਆ, ਇਹਦੇ ਤਾਂ ਤੈਨੂੰ ਮੈਡਲ ਵੀ ਰੀਬਨ ਹੀ ਦਿਸਦੇ ਆ। ਆ ਪੋਤੇ ਵੇਲੇ ਬਥੇਰਾ ਪੋਤਾ ਜੇ ਰੀਬਨ ਲਿਆਇਆ, ਉਹ ਤੈਨੂੰ ਤਾਂ ਵੀ ਮੈਡਲ ਲੱਗਣਗੇ। ਮੰਮੀ, ਪ੍ਰਿੰਸ ਦਾ ਰਿਜ਼ਲਟ ਵੀ ਤੈਨੂੰ ਦੱਸਿਆ ਹੀ ਸੀ ਮੈਂ, ਮਸਾਂ ਪਾਸ ਹੋਇਆ ਸਾਰੇ ਪੇਪਰਾਂ ਚੋਂ, ਧੱਕੇ ਨਾਲ ਪਾਸ ਕਰਿਆ ਟੀਚਰਾਂ ਨੇ।
ਆਹ ਕੁੜੀ ਤੇਰੀ ਰੀਬਨ ਲੈ ਕੇ ਆ ਗਈ, ਉਹ ਪਾਸ ਤਾਂ ਹੋ ਗਿਆ। ਆ ਤੇਰੀ ਧੀ ਤਾਂ ਰੀਬਨ ਲੈ ਕੇ ਆ ਗਈ, ਇੱਕ ਤੂੰ ਪਾ ਲੈ ਗੁੱਤ 'ਚ, ਇੱਕ ਉਹਦੇ ਪਾ ਦੇ, ਪਾ ਕੇ ਤੁਰੀਆਂ ਫਿਰੋ।
ਕੋਈ ਨਾ, ਇਹ ਤਾਂ ਮੈਡਲ ਹੈ ਮੇਰੀ ਧੀ ਦਾ, ਜਿਨ੍ਹਾਂ ਨੂੰ ਤੂੰ ਰੀਬਨ ਕਹਿੰਦੀ ਐ, ਇਹ ਤਾਂ ਮੈਂ ਸਾਂਭ ਸਾਂਭ ਕੇ ਰੱਖੂੰਗੀ। ਇਹਦੀ ਤਾਂ ਇੱਜ਼ਤ ਹੈ, ਆ ਆ ਰੀਬਨਾਂ ਨਾਲ ਇਹਨੇ ਤਾਂ ਇੱਜ਼ਤ ਕਮਾਈ ਹੈ ਜਵਾਕੜੀ ਨੇ। ਉਹ ਮਸਾਂ ਪਾਸ ਹੋਇਆ, ਉਹਨੂੰ ਲਾ ਲਿਆ ਕਰ ਛਾਤੀ ਨਾਲ ਘੁੱਟ ਕੇ।
ਚੱਲ ਕੋਈ ਨੀ, ਪਾਸ ਤਾਂ ਹੋ ਗਿਆ।
ਆ ਜਾ ਪੁੱਤ, ਚੱਲੀਏ।
ਪਾਣੀ ਲਿਆ ਕੇ ਦਿਓ ਕੁੜੇ ਮੈਨੂੰ।
ਲਿਆ ਦਿੰਨੀ ਐ, ਪਹਿਲਾਂ ਲੱਤਾਂ ਤੇ ਲਾਈ ਰੱਖਿਆ, ਹਜੇ ਸਾਰਾ ਕੰਮ ਪਿਆ ਮੇਰਾ। ਕੰਮ ਕੀ ਕੋਈ ਇੱਥੇ ਨੌਕਰ ਰੱਖੇ ਹੋਏ ਵੀ ਵੀ ਉਹ ਕਰਨਗੇ। ਉਹਦੇ ਜਵਾਕੜੀ ਦੇ ਕਰਮ, ਨਾਲੇ ਪੜ੍ਹਦੀ ਐ, ਨਾਲੇ ਮੇਰੇ ਨਾਲ ਕੰਮ ਕਰਾਊਗੀ।
ਭਾਈ ਤੁਸੀਂ ਭਾਈ ਤੁਸੀਂ ਆਪਦੀ ਕਮਾਈ ਚੋਂ ਨੌਕਰ ਰੱਖ ਲਓ, ਮੈਂ ਤਾਂ ਆਪਦਾ ਪੈਸਾ ਟਕਾ ਸਾਰਾ ਆਪਦੇ ਪੋਤੇ ਵਾਸਤੇ ਰੱਖਿਆ।
ਮੈਂ ਆ ਕੇ ਤੇਰੀਆਂ ਲੱਤਾਂ ਘੁੱਟ ਦੂੰ ਦੁਬਾਰੇ। ਹੂੰ। ਚੰਗਾ ਲਿਆ ਦਿੰਨੀ ਐ, ਤੂੰ ਜਿੱਤੀ ਮੈਂ ਹਾਰੀ, ਪਾਣੀ ਲਿਆਉਣੀ ਐ।
ਨਾ ਤਾਂ ਨਹੀਂ ਕਰਦੀ ਪੜਨ ਵਾਸਤੇ।
ਆ ਜਾ ਪੁੱਤ, ਪੁੱਛਦੇ ਆਂ ਆਪਾਂ ਕੀ ਕਹਿੰਦੇ ਨੇ, ਪੁੱਛਦੇ ਆਂ। ਆ ਲੈ ਮੰਮੀ ਪਾਣੀ।
ਮੰਮੀ, ਐਂ ਕਹਿੰਦੀ ਸੀ ਮੈਂ ਕਿਹਾ ਵੀ ਹੁਣ ਆਪਾਂ ਦੀਪ ਨੂੰ ਅੱਗੇ ਪੜਨ ਲਾਉਣਾ ਪਊਗਾ, ਵੀ ਫਿਰ ਲਾ ਦਈਏ ਹੁਣ ਕਾਲਜ 'ਚ ਕਰਵਾ ਦਈਏ ਐਡਮਿਸ਼ਨ?
ਪੜਨ ਤਾਂ ਲਾ ਦੇ ਪੁੱਤ, ਤੈਨੂੰ ਆਇਆ ਵੀ ਮੰਮੀ ਫਰਕ ਕਰਦੀ ਆ ਵੀ ਇਹਦੇ ਨਾਲ।
ਹੂੰ।
ਇੱਕ ਤਾਂ ਇਹਨੂੰ ਸਕੂਟਰੀ ਲੈ ਦੇ ਤੇ ਮੂੰਹ ਵਲੇਟ ਕੇ ਜਾਇਆ ਕਰੇ ਪੁੱਤ, ਦਿਨੋਂ ਦਿਨ ਕੁੜੀ ਮੁਟਿਆਰ ਹੁੰਦੀ ਜਾਂਦੀ ਐ।
ਨਾ ਮੰਮੀ, ਫਿਰ ਮੂੰਹ ਤਾਂ ਬਲੇਟ ਕੇ ਜਮਾ ਤੁਸੀਂ ਇਹਦਾ ਸਾਹ ਬੰਦ ਕਰ ਦਿਓ ਜਵਾਕੜੀ ਦਾ। ਸਾਹ ਬੰਦ ਕਰਨਾ ਤੁਸੀਂ ਇਹਦਾ ਮੂੰਹ ਬਲੇਟ ਕੇ।
ਕੁਛ ਨਹੀਂ ਹੁੰਦਾ, ਦਾਦੀ ਜਿਵੇਂ ਕਹਿੰਦੇ ਉਵੇਂ ਵਗ ਜੂੰਗੀ ਮੂੰਹ ਲਪੇਟ ਕੇ।
ਠੀਕ ਹੈ ਪੁੱਤ, ਚੱਲ ਫਿਰ ਕੱਲ ਤੇਰੀ ਐਡਮਿਸ਼ਨ ਕਰਾ ਆਵਾਂਗੇ। ਲੈ ਮੰਮੀ, ਗਲਾਸ ਦੇ ਦਿਓ। ਪਾਣੀ ਪੀ ਕੇ ਮੈਨੂੰ ਗਲਾਸ ਦੇ ਦਿਓ। ਕੁੜੀਆਂ ਨੂੰ ਤਾਂ ਮੰਮੀ ਪੜਾਉਣਾ ਚਾਹੀਦਾ ਗਾ, ਫੇਰ ਹੀ ਜਵਾਕੜੀਆਂ ਆਪਦੇ ਪੈਰਾਂ ਸਿਰ ਖੜੀਆਂ ਹੁੰਦੀਆਂ, ਨਾਲੇ ਫੇਰ ਚੰਗੇ ਘਰ ਦਾ ਰਿਸ਼ਤਾ ਮਿਲ ਜਾਂਦਾ ਹੈ। ਜੇ ਧੀ ਪੁੱਤ ਪੜ੍ਹਿਆ ਲਿਖਿਆ ਹੋਊ, ਚੰਗਾ ਰਿਸ਼ਤਾ ਮਿਲ ਜੂ ਆਪਾਂ ਨੂੰ।
ਐ ਲੱਗਦਾ ਵੀ ਖਮਣੀ ਕੁੜੀ ਨਾਲ ਫਰਕ ਕਰਦੀ ਐ, ਫਰਕ ਨਹੀਂ ਮੈਂ ਕਰਦੀ। ਮੂੰਹ ਢੱਕਣ ਨੂੰ ਤਾਂ ਮੈਂ ਤਾਂ ਕਹਿ ਦਿੰਦੀ ਐ ਵੀ ਕਲਯੁੱਗ ਦਾ ਟਾਈਮ ਹੈਗਾ, ਅੱਜ ਕੱਲ ਉਹ ਕਾਤੇ ਫੋਟੋਆਂ ਫੋਟੋਆਂ ਖਿੱਚ ਕੇ ਪਾ ਦਿੰਦੇ ਆ ਫੋਨਾਂ ਫਾਨਾਂ ਤੇ, ਮੈਨੂੰ ਕਹਿਣਾ ਨਹੀਂ ਆਉਂਦਾ, ਮੈਨੂੰ ਫੋਨ ਬਾਰੇ ਪਤਾ ਹੀ ਨਹੀਂ ਹੈਗਾ ਪੁੱਤ, ਮੈਂ ਤਾਂ ਬਾਹਰ ਗੱਲਾਂ ਸੁਣੀਆਂ।
ਚੱਲ ਮੰਮੀ, ਆਹ ਗੱਲ ਤੁਹਾਡੀ ਜਮਾਂ ਠੀਕ ਹੈ, ਮੈਂ ਸਹਿਮਤ ਹਾਂ ਇਹਨਾਂ ਚੀਜ਼ਾਂ ਨਾਲ, ਗੱਲਾਂ ਨਾਲ ਤੁਹਾਡੀਆਂ ਨਾ, ਵੀ ਫਿਰ ਮੈਨੂੰ ਕਦੇ ਕਦੇ ਐਂ ਲੱਗਦਾ ਤੁਸੀਂ ਕੁੜੀ ਨਾਲ ਫਰਕ ਕਰਦੇ ਹੋ, ਪਰ ਇਹ ਗੱਲ ਤੁਹਾਡੀ ਠੀਕ ਹੈ ਜਿਹੜੀ ਤੁਸੀਂ ਹੁਣ ਕਹਿੰਦੇ ਹੋ ਵੀ ਅੱਜ ਕੱਲ੍ਹ ਟਾਈਮ ਹੈਗਾ ਮਾੜਾ। ਇਹ ਜ਼ਰੂਰ ਮੈਂ ਕਹਿਣੀ ਹੈ ਵੀ ਧੀਆਂ ਭੈਣਾਂ ਨੂੰ ਬਾਹਰ ਕੱਢਣ ਤੋਂ ਪਹਿਲਾਂ ਆਪਾਂ ਸੌ ਵਾਰੀ ਸੋਚਦੇ ਹਾਂ। ਬਾਹਰ ਬਾਹਲਾ ਮਾੜਾ ਟਾਈਮ ਹੈ, ਪਤਾ ਨਹੀਂ ਲੱਗਦਾ। ਉਹੀ ਗੱਲ ਤੁਸੀਂ ਐਂ ਕਹਿਣਾ ਚਾਹੁੰਦੇ ਹੋ ਵੀ ਵੀਡੀਓ ਫੋਟੋਆਂ ਵਾਇਰਲ ਕਰ ਦਿੰਦੇ ਆ ਇਹੋ ਜਿਹਾ ਕੁਛ।
ਹਾਂ, ਮੈਨੂੰ ਪਤਾ ਨਹੀਂ ਪੁੱਤ।
ਹਾਂ, ਉਹ ਤਾਂ ਮੈਂ ਸਮਝਦੀ ਹਾਂ ਨਾ, ਆਪਾਂ ਇਹਨੂੰ ਐਂ ਭੇਜ ਦਿਆ ਕਰਾਂਗੇ ਜਿਵੇਂ ਤੁਸੀਂ ਕਹਿੰਦੇ ਹੋ।
ਠੀਕ ਹੈ।
ਪਰ ਮੰਮੀ, ਫੇਰ ਕੁੜੀ ਨੂੰ ਐ ਤਾਂ ਨਹੀਂ ਘਰੇ ਤਾਂ ਨਹੀਂ ਬਿਠਾਇਆ ਜਾਂਦਾ।
ਕੋਈ ਨਹੀਂ ਪੁੱਤ, ਕੋਈ
ਟਾਈਮ ਤਾਂ ਦਿਨੋਂ ਦਿਨ ਮਾੜਾ ਹੈ, ਫਿਰ ਐ ਨਹੀਂ ਹੁੰਦਾ ਵੀ ਧੀਆਂ ਨੂੰ ਘਰੇ ਬਿਠਾ ਲਈਏ, ਪੜਾਉਣਾ ਤਾਂ ਪਊਗਾ ਹੀ। ਡਰ ਡਰ ਕੇ ਧੀਆਂ ਕਿੰਨਾ ਕੁ ਚਿਰ ਰਹਿਣਗੀਆਂ? ਇੱਕ ਗੱਲ ਮੰਮੀ ਹੋਰ ਕਹਿਣੀ ਸੀ ਮੈਂ ਵੀ ਤੁਸੀਂ ਜਿਵੇਂ ਹੁਣ ਆ ਇੰਨੀਆਂ ਸਿਆਣੀਆਂ ਗੱਲਾਂ ਕਰਦੇ ਹੋ ਹਨਾ, ਸੋਚਦੇ ਹੋ ਧੀ ਬਾਰੇ, ਪਰ ਆਏਂ ਪ੍ਰਿੰਸ ਨੂੰ ਵੀ ਕਿਹਾ ਕਰੋ ਮਾੜਾ ਮੋਟਾ ਪੜਨ ਨੂੰ। ਜੇ ਮੰਮੀ ਉਹਦੀਆਂ ਹੁਣ ਆਪਾਂ ਆਦਤਾਂ ਨੂੰ ਐ ਪਾਤਾ ਨਾ ਸੁਭਾਅ ਵੀ ਹਾਂ ਜਿਹੜੀਆਂ ਆਦਤਾਂ ਪੈਂਦੀਆਂ ਪਈ ਜਾਣ ਦੇ, ਇਗਨੋਰ ਕਰਦੇ ਆ ਉਹਦੀ ਹਰ ਇੱਕ ਗੱਲ ਨੂੰ, ਫਿਰ ਉਹ ਉਹਨੂੰ ਆਦਤਾਂ ਕਿਹੋ ਜਿਹੀਆਂ ਪੈਣਗੀਆਂ? ਮਾੜੀਆਂ ਆਦਤਾਂ ਪੈਣਗੀਆਂ। ਵੀ ਤੁਹਾਨੂੰ ਪਿਆਰ ਹੈ, ਦਾਦੀਆਂ ਨੂੰ ਪਿਆਰ ਹੁੰਦਾ, ਪੋਤਿਆਂ ਦਾ ਬਾਹਲਾ ਹੁੰਦਾ, ਪਰ ਐਂ ਹੁੰਦਾ ਮੰਮੀ ਵੀ ਫਿਰ ਉਹ ਜੇ ਕੇਰਾ ਮਾੜੀ ਸੰਗਤ 'ਚ ਪੈ ਗਿਆ, ਗੰਦੀਆਂ ਆਦਤਾਂ ਪੈ ਗਈਆਂ, ਮੁੜ ਕੇ ਸੁਧਰਨਾ ਨਹੀਂ ਮੁੰਡਾ।
ਕੋਈ ਨਹੀਂ ਪੁੱਤ, ਮੈਂ ਪ੍ਰਿੰਸ ਨੂੰ ਵੀ ਸਮਝਾਉਂਗੀ।
ਹਾਂ, ਪ੍ਰਿੰਸ ਨੂੰ ਵੀ ਸਮਝਾਇਆ ਕਰੋ, ਨਹੀਂ ਵਿਗੜ ਜੂਗਾ ਫਿਰ ਫਿਰ ਆਪਾਂ ਕੀ ਕਰਾਂਗੇ
ਕੋਈ ਨੀ ਪੁੱਤ, ਸਮਝਾਇਆ ਕਰ। ਕੋਈ ਨਹੀਂ ਪੁੱਤ, ਸਮਝਾਇਆ ਕਰੂੰਗੀ।
ਹਨਾ? ਹੁਣ ਨਾ ਤੁਸੀਂ ਉਹਨੂੰ ਸਹਿ ਨਾ ਦਿਆ ਕਰੋ, ਤੁਹਾਡੀ ਸਹਿ ਨਾ ਹੀ ਕਰਦਾ।
ਹਾਂ, ਠੀਕ ਹੈ ਪੁੱਤ, ਠੀਕ ਹੈ।
ਦੇ ਬੱਚੇ ਆਨੀ।
ਓਏ, ਖੜਾ ਹੋ। ਹਾਂ, ਤੂੰ ਮੇਰੀ ਸ਼ਿਕਾਇਤ ਕਿਵੇਂ ਲਾ ਕੇ ਆਇਆ ਸੀ ਘਰੇ? ਹੁਣ ਵੀ ਲਾਉਂਗਾ ਜਾ ਕੇ ਤੇਰੀ ਮੰਮਾ ਨੂੰ। ਹਾਂ, ਲਾ ਕੇ ਆਏਗਾ?
ਤੇਰੀ ਦਾਦੀ ਤਾਂ ਕੁਛ ਕਹਿੰਦੀ ਨਹੀਂ ਹੈਗੀ।
ਲਾ ਕੇ ਆਏਗਾ? ਲਾ ਕੇ ਆਏਗਾ?
ਓਏ, ਤੂੰ ਉਹਨੂੰ ਕੀ ਕਹਿਣਾਗਾ?
ਲੈ ਫਿਰ ਤੂੰ ਵੀ ਇੱਕ ਲਾ ਕੇ ਆਏਗਾ ਸ਼ਿਕਾਇਤ ਤੂੰ ਵੀ?
ਹਾਂ, ਲਾ ਕੇ ਆਵਾਂਗੇ, ਆਇਆ ਉਹ ਚੱਲੀਏ।
ਹਾਂ, ਲਾ ਕੇ ਆਉਂਗਾ ਸ਼ਿਕਾਇਤ, ਤੁਸੀਂ ਲਾ ਕੇ ਆਉਂਗੇ ਹੈਂ? ਸ਼ਿਕਾਇਤ ਲਾ ਕੇ ਆਉਂਗਾ?
ਤੇਰੇ ਦਾਦੀ ਨੂੰ ਸ਼ਿਕਾਇਤ ਲਾ ਕੇ ਆਉਂਗਾ ਮੈਂ।
ਲਾ ਆ, ਲਾ ਕੇ ਆਏਗਾ ਫਿਰ? ਹੁਣ ਪਏ ਆਉਂਗਾ ਮੈਂ। ਹਾਂ, ਲਾਈ ਦੇ ਤੂੰ।
ਤੇਰੀ ਦਾਦੀ ਤਾਂ ਕੁਛ ਕਹਿੰਦੀ ਨਹੀਂ।
ਹਾਂ, ਲਾ ਕੇ ਦਿਖਾ ਦੇ ਤੂੰ, ਸ਼ਿਕਾਇਤ ਹੀ ਲਾ ਦੇ।
ਆਂਟੀ, ਤੁਹਾਡੇ ਪ੍ਰਿੰਸ ਨੂੰ ਸਮਝਾ ਲਓ, ਸਾਨੂੰ ਰੋਜ਼ ਕੁੱਟਦਾ ਵਾ।
ਕੀ ਕਰਕੇ ਆਇਆ ਪੁੱਤ ਪ੍ਰਿੰਸ?
ਜੀ ਸਾਡੀ ਮੁ- ਢਿੱਡ 'ਚ ਮੁੱਕੀਆਂ ਮਾਰਦਾ ਤੇ ਸਾਨੂੰ ਇੱਟਾਂ ਚੱਕ ਚੱਕ ਕੇ ਡਰਾਉਂਦਾ ਵਾ। ਤਾਂ ਸਾਡਾ ਗਲਾ ਵੀ ਘੋਟ ਦਿੰਦਾ।
ਗਲਾ ਵੀ ਘੋਟਦਾ?
ਹਾਂਜੀ।
ਚੱਲ ਆਜੋ ਪੁੱਤ, ਉਹਦੀ ਦਾਦੀ ਨੂੰ ਦੱਸੋ ਉਹਦੀਆਂ ਕਰਤੂਤਾਂ। ਆਜੋ, ਆਪਾਂ ਚੱਲਦੇ ਆਂ, ਦਾਦੀ ਕੋਲੇ ਚੱਲਦੇ ਆਂ। ਆਜੋ ਪੁੱਤ, ਦਾਦੀ ਨੂੰ ਦੱਸੋ। ਆਹ ਦੇਖ ਲੈ ਮੰਮੀ, ਲਾਂਬੇ ਆਉਂਦੇ ਤੇਰੇ ਪੁੱਤ ਦੇ ਝੰਡੇ ਝੂਲਦੇ ਨੇ।
ਕੀ ਹੋ ਗਿਆ ਪੁੱਤ?
ਆਂਟੀ, ਆਹ ਸਾਡੀ ਢਿੱਡ 'ਚ ਮੁੱਕੀਆਂ ਮਾਰਦਾ ਤੇ ਨਾ ਹੈ ਸਾਨੂੰ ਇੱਟਾਂ ਚੱਕ ਕੇ ਡਰਾਉਂਦਾ ਵਾ ਤੇ ਇਹਦਾ ਗਲਾ ਘੋਟਦਾ ਵਾ।
ਉਰੇ ਆ ਪੁੱਤ, ਦੇਖਾ ਕਿੱਥੇ ਵੱਜੀ ਸੱਟ। ਸੱਟ ਵੱਜੀ ਪੁੱਤ?
ਜਾਂ ਦੇਖੋ ਆਂਟੀ ਨੇ ਕਿੰਨਾ ਵੱਡਾ ਨਹੁੰ ਮਾਰਿਆ।
ਇੱਟ ਇੱਟ ਵੱਜੀ ਸੀ ਸੱਟ। ਇੱਟ ਕਿੱਥੇ ਮਾਰੀ ਪੁੱਤ? ਦੇਖਾ, ਤੇਰੇ ਮਾਰੀ ਇੱਟ? ਦੇਖਾਂ, ਚੱਲ ਕੋਈ ਨੀ।
ਆਹ ਦੇਖ ਲੈ ਮੰਮੀ, ਇਹਨਾਂ ਨੂੰ ਕਹਿਣੀ ਆ ਵੀ ਚੱਲ ਕੋਈ ਨਾ। ਆ ਉਰੇ ਆ ਪੁੱਤ, ਆ ਨਹੁੰ ਮਾਰੇ ਨੇ ਜਵਾਕ ਦੇ। ਆਹ ਕਿਵੇਂ ਨਹੁੰ ਮਾਰ ਮਾਰ ਆਉਂਦਾ, ਦੀਂਦੇ ਨੀ ਸੋਨੂੰ? ਜੇ ਇਹਦੇ ਕੋਈ ਮਾਰੇ ਫੇਰ?
ਪੁੱਤ, ਤੁਸੀਂ ਕਾਹਨੂੰ ਕਹਿਣਾ ਸੀ? ਇਹ ਹੁਣ ਪ੍ਰਿੰਸ ਨੂੰ ਕੁੱਟੂਗੀ, ਲੜਾਈ ਪੈ ਜੂਗੀ, ਜਵਾਕ ਦੇ ਛਿੱਤਰ ਪੈ ਜਾਣਗੇ। ਇਹਦੀ ਮੰਮੀ ਨੂੰ ਕਾਹਨੂੰ ਦੱਸਣਾ ਸੀ? ਤੁਸੀਂ ਮੇਰੇ ਕੋਲੇ ਆਏ ਹੁੰਦੇ। ਚੱਲ ਕੋਈ ਨਹੀਂ, ਅੱਗੇ ਤੋਂ ਮੈਂ ਸਮਝਾ ਦੂੰਗੀ। ਚੰਗਾ, ਇਹਨੂੰ ਨਾ ਦੱਸਿਆ ਕਰੋ, ਮੈਨੂੰ ਦੱਸ ਦਿਆ ਕਰੋ ਆ ਕੇ। ਚੰਗਾ ਪੁੱਤ?
ਹਾਂ
ਆਂਟੀ, ਅਸੀਂ ਜਦੋਂ ਤੁਹਾਨੂੰ ਦੱਸਦੇ ਹਾਂ, ਤੁਸੀਂ ਤਾਂ ਗੱਲ ਸੁਣਦੇ ਨਹੀਂ, ਤਾਂ ਅੱਜ ਅਸੀਂ ਇਹਨਾਂ ਦੀ ਮੰਮੀ ਨੂੰ ਦੱਸਤਾ।
ਕੋਈ ਨੀ ਪੁੱਤ, ਮੈਨੂੰ ਹੀ ਦੱਸ ਦਿਆ ਕਰੋ, ਇਹਦੀ ਮੰਮੀ ਨੂੰ ਨਾ ਦੱਸਿਆ ਕਰੋ। ਇਹਦੀ ਮੰਮੀ ਇਹਦੇ ਛਿੱਤਰ ਪਰੇਡ ਕਰ ਦੂਗੀ, ਮੇਰੇ ਪੋਤੇ ਨੂੰ ਕੁੱਟ ਦੂਗੀ।
ਹਾਂ ਹਾਂ ਮੰਮੀ, ਹਾਂ ਹਾਂ, ਸੋਨੂੰ ਨਾ ਦੱਸਿਆ, ਸੋਨੂੰ ਦੱਸਿਆ ਕਰਨਾ, ਮੈਨੂੰ ਨਾ ਦੱਸਣਾ। ਤੁਸੀਂ ਤਾਂ ਇਹਨੂੰ ਚਮਲਾਉਂਗੇ। ਤੁਸੀਂ ਤਾਂ ਇਹਦੇ ਬਾਲਾਂ 'ਚ ਹੱਥ ਮਾਰੋ, ਪਿਆਰ ਕਰੋ, ਮੈਂ ਥਾਲੀ ਲਿਆ ਕੇ ਦੇਵਾਂ, ਇਹਦੀ ਪੂਜਾ ਕਰੋ। ਚੰਗਾ, ਤੁਹਾਡਾ ਪੋਤਾ ਪਿਆਰਾ, ਇਹਨੂੰ ਚਮਲਾਓ। ਆਪਦੇ ਪੋਤੇ ਦਾ ਤਾਂ ਦੁੱਖ ਲੱਗਦਾ ਹੈ ਵੀ ਇਹਦੀ ਮੰਮੀ ਇਹਨੂੰ ਕੁੱਟੂ। ਇਹ ਨਹੀਂ ਕਿਸੇ ਦੇ ਜਵਾਕ ਜਿਹਦੇ ਗਲ 'ਚ ਹੱਥ ਪਾਉਂਦਾ ਹੈ।
ਤੂੰ ਕੰਮ ਕਰ ਲੈ, ਮੁੰਡਾ ਆਉਣ ਵਾਲਾ ਕਚਹਿਰੀ ਚ।
ਕਰ ਲੈ ਕੰਮ, ਮੁੰਡੇ ਨੂੰ ਤਾਂ ਮੈਂ ਹੀ ਦੱਸੂ।
ਜਾ ਵਗ ਜਾ ਹੁਣ, ਮੁੰਡੇ ਨੂੰ ਨਾ ਦੱਸਦੀ ਆਈ ਨੂੰ, ਅੱਕੇ ਥੱਕੇ ਆਊਗਾ ਹੁਣ।
ਜਿਹੜਾ ਤੁਸੀਂ ਮੁੰਡੇ ਨੂੰ ਮੈਂ ਦੱਸੂ, ਹੋਣ ਦੇ ਛਿੱਤਰ ਪਰੇਡ। ਮੈਂ ਤਾਂ ਵਧੀਆ ਤੁਸੀਂ ਚਮੜਾ ਰੱਖਿਆ। ਅੱਜ ਪੁੱਤ ਕੋਈ ਨਾ, ਇਹ ਤਾਂ ਜਦੋਂ ਮੈਂ ਅੱਜ ਦੇਉਂ ਤਨੇ ਸਰੀ ਇਹਨਾਂ ਨੂੰ, ਨਾਲੇ ਇਹਦੇ ਡੈਡੀ ਨੂੰ ਦੱਸੂ। ਚੰਗਾ ਪੁੱਤ, ਤੁਸੀਂ ਇਹਦੇ ਨਾਲ ਖੇਡਿਆ ਨਾ ਕਰੋ। ਸੜਿਆ ਹੋਇਆ ਜਵਾਕ ਨਾਲ ਕੀ ਖੇਡਣਾ ਹੈਗਾ? ਆਜੋ।
ਕਿਵੇਂ ਦੀ ਚੁੰਨੀ ਬੰਨੀ ਹੁੰਦੀ ਹੋ?
ਦੱਸਦੀ ਆ ਲਵ ਬਾਹਰ ਜਾ ਕੇ।
ਕਾਲਜ ਆਈ ਜਾਓਗੇ ਹੁਣ ਤੁਸੀਂ?
ਆਈ ਜਾਣਾ ਪਊਗਾ ਵੀਰੇ।
ਕਿਸੇ ਕੁੜੀ ਦੀ ਨਹੀਂ ਬੰਨੀ ਹੁੰਦੀ ਚੁੰਨੀ, ਬੁਰਾ ਨਹੀਂ ਲੱਗੂਗਾ?
ਆਜਾ ਦਿਖਾਉਣੀ ਆ, ਕਿਉਂ ਜਾਨੀ ਆ।
ਹਾਂ, ਆਈ ਮੂੰਹ ਵਲੇਟ ਕੇ ਜਾਣਾ ਹੈ ਕਾਲਜ ਜਾ ਕੇ, ਚੁੰਨੀ ਮੂੰਹ ਤੋਂ ਲਾਉਣੀ ਹੈ, ਰਸਤੇ 'ਚ ਚੁੰਨੀ ਨਹੀਂ ਲਾਉਣੀ ਮੂੰਹ ਤੋਂ।
ਠੀਕ ਹੈ ਲਾਡੀ, ਕੋਈ ਗੱਲ ਨਹੀਂ। ਵੀਰੇ, ਤੁਹਾਡਾ ਫੋਨ ਦੇ ਦਿਓ ਅੱਜ।
ਫੋਨ ਫਾਨ ਨਹੀਂ ਦੇਣਾ ਪੁੱਤ ਇਹਨੂੰ। ਇਹਨੂੰ ਆਪਾਂ ਕਾਲਜ ਪੜਨ ਲਾਤਾ, ਇੰਨਾ ਹੀ ਬਹੁਤ ਹੈਗਾ, ਫੋਨ ਨਾ ਦੇ ਦੀ ਕਿਤੇ।
ਉਹ ਦੇ ਦਿੰਦੇ ਆ ਅੱਜ ਦਾ ਦਿਨ।
ਨਹੀਂ ਦੇਣਾ ਫੋਨ, ਮੈਂ ਕਹਿੰਦਾ ਨਾ।
ਚਲੋ ਕੋਈ ਨਾ। ਮੰਮੀ।
ਹਾਂ ਪੁੱਤ।
ਮੰਮੀ, ਮੈਂ ਕਾਲਜ ਜਾ ਰਹੀ ਹਾਂ।
ਹਾਂ ਭਾਈ ਦਾ ਪੁੱਤ, ਕੋਈ ਨਾ, ਧਿਆਨ ਨਾਲ ਜਾਈਂ ਚੰਗਾ ਪੁੱਤ।
ਠੀਕ ਹੈ। ਸਕੂਟਰੀ ਦੀ ਚਾਬੀ?
ਸਕੂਟਰੀ ਦੀ ਚਾਬੀ ਦੇਖ ਲਈ ਕੀ ਹੈ, ਚਾਬੀ ਲੈ ਲੈ ਪੁੱਤ ਸਕੂਟਰੀ ਦੀ।
ਜਾਲੀ ਕੋਲੇ ਵੀ ਹੋ ਉੱਥੇ।
ਮੰਮੀ, ਉੱਥੇ ਤਾਂ ਹੈ ਨਹੀਂ ਜੀ ਚਾਬੀ।
ਅੰਦਰ ਉਹ ਪੁੱਤ ਤੇ ਡੈਡੀ ਤੋਂ ਲੈ ਲੈ।
ਠੀਕ ਹੈ ਜੀ।
ਡੈਡੀ ਲੈ ਕੇ ਗਏ ਸੀ ਪਹਿਲਾਂ ਸਕੂਟਰੀ।
ਠੀਕ ਹੈ ਡੈਡੀ, ਸਕੂਟਰੀ ਦੀ ਚਾਬੀ।
ਆ ਲਓ ਪੁੱਤ, ਸਿਆਣੇ ਬਣ ਕੇ ਰਹੀਦਾ ਹੁੰਦਾ ਨਾਲੇ।
ਠੀਕ ਹੈ ਡੈਡੀ, ਮੇਰੇ ਵੱਲੋਂ ਤੁਹਾਨੂੰ ਇਹੋ ਜਿਹਾ ਕੋਈ ਲਾਂਭਾ ਨਹੀਂ ਆਊਗਾ, ਸਗੋਂ ਤੁਹਾਡਾ ਨਾਂ ਹੀ ਰੋਸ਼ਨ ਕਰੂੰਗੀ।
ਚਲ ਬਹੁਤ ਵਧੀਆ ਫਿਰ, ਸੋਚ ਵਧੀਆ ਤੁਹਾਡੀ।
ਠੀਕ ਹੈ ਡੈਡੀ, ਮੈਂ ਚੱਲੀ ਹਾਂ। ਠੀਕ ਹੈ ਦਾਦੀ, ਮੈਂ ਜਾਣੀ ਆ।
ਚੰਗਾ ਪੁੱਤ, ਸਿਆਣੀ ਬਣ ਕੇ ਰਹੀਂ।
ਠੀਕ ਹੈ ਦਾਦੀ, ਕੋਈ ਗੱਲ ਨਹੀਂ। ਠੀਕ ਹੈ ਮੰਮਾ।
ਹਾਂ ਠੀਕ ਹੈ ਪੁੱਤ।
ਪਤਾ ਨਹੀਂ ਯਾਰ, ਕਾਲਜ ਹੀ ਲੱਗਦੀ ਆ।
ਓਏ ਆ ਗਈ ਕੌਣ ਆ ਓਏ?
ਉਹ ਕਾਲਜ ਹੀ ਲੱਗਦੀ ਆ ਜਿਹੜੀ ਗਈ ਆ ਹੁਣ ਯਾਰ।
ਤੂੰ ਜਾਣਦਾ ਨੀ?
ਨਾ ਯਾਰ।
ਅੱਗੇ ਤਾਂ ਦੇਖੀ ਨੀ ਨਾ ਕਦੇ।
ਹਾਂ, ਕੋਈ ਨਾ, ਲੱਗਦਾ ਕਾਲਜ ਆਪਾਂ ਆ ਕੇ ਖੜ ਜਾਂਗੇ, ਤਿੰਨ ਤਿੰਨ ਵਜੇ ਆ ਖੜ ਜਾਂਗੇ।
ਤਿੰਨ ਵਜੇ ਤਿੰਨ ਵਜੇ ਹੋਊ ਨਾ ਆਹੀ ਜਗ੍ਹਾ ਤੇ।
ਹਾਂ। ਆ।
ਉਹ ਕੀ ਪਤਾ ਧੁੱਪ ਕਰਕੇ ਕੰਨੀ ਲੱਤੀ ਹੋਵੇ।
ਹੂੰ, ਆਉਂਦੀ ਉਹਦੇ ਨਾਲ ਇੱਥੇ ਹੋ ਗਈ ਪਤਾ।
ਹਾਂ, ਉਹ ਇਹੀ ਜਗ੍ਹਾ ਤੇ ਆਏਂਗੇ ਫਿਰ ਆਪਾਂ।
ਹਾਂ ਹਾਂ, ਤਿੰਨ ਵਜੇ ਇੱਥੇ ਹੀ ਆਵਾਂਗੇ ਕੋਈ ਨਾ।
ਆ ਗਈ ਓਏ, ਆ ਗਈ ਓਏ।
ਉਹ ਬਾਹਲੀ ਜਲਦੀ ਨਹੀਂ ਆ ਗਈ ਯਾਰ।
ਹਾਂ, ਮੂੰਹ ਤਾਂ ਹਜੇ ਵੀ ਢੱਕਿਆ ਹੋਇਆ।
ਕੋਈ ਨਾ, ਪਰ ਹੁਣ ਤਾਂ ਟਾਈਮ ਦਾ ਪਤਾ ਲੱਗ ਗਿਆ ਓਏ, ਕੱਲ ਨੂੰ ਆ ਕੇ ਖੜ ਜਾਂਗੇ।
ਓਏ ਹਾਂ ਓਏ, ਕੱਲ ਵੀ ਮੋਟਰਸਾਈਕਲ ਨਾਲ ਲੰਘਦੇ ਨੇ ਇੱਥੇ।
ਹਾਂ ਹਾਂ ਹਾਂ। ਕੀ ਰਾਈਟ ਨਹੀਂ ਹੈਗੀ ਮਗਰ ਯਾਰ।
ਨਾ ਨਾ, ਹਜੇ ਨਹੀਂ ਆਈ, ਜਦੋਂ ਆਊਗੀ ਮੈਂ ਦੱਸ ਦੂੰ ਤੈਨੂੰ।
ਹਾਂ ਹਾਂ, ਦੱਸ ਦੀ, ਚੱਲਾਂਗੇ ਨਾਲ ਆਪਾਂ।
ਆ ਗਈ।
ਦੇਖ ਯਾਰ, ਕਿਤੇ ਲੰਘ ਨਾ ਜਾਵੇ।
ਆ ਗਈ, ਆ ਗਈ।
ਪਿੱਛੇ ਦੇਖੀ, ਆਈ ਤਾਂ ਨਹੀਂ ਹੈਗੀ ਯਾਰ।
ਆ ਗਈ ਓਏ, ਆ ਗਈ, ਆ ਗਈ।
ਚੱਲ ਚੱਲੀ।
ਮੋਟਰਸਾਈਕਲ ਸਟਾਰਟ ਕਰ ਲਓ।
ਚੱਲ ਚੱਲ।
ਗਾਣਾ ਲਾ ਕੇ।
ਲਾ ਲਾ।
ਹੱਥ ਲੈ ਕੱਢ ਲਾ ਪੁੱਤ।
ਰੋਕ ਲਾ, ਰੋਕ ਲਾ।